ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਫਿਟਕੜੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਫਿਟਕੜੀ ਦੇ ਉਪਾਅ ਨੂੰ ਕਰਦੇ ਹੋ ਤਾਂ ਸਮਝ ਲਓ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦੁਸ਼ਮਣਾਂ ਨੇ ਬਹੁਤ ਜ਼ਿਆਦਾ ਆਤੰਕ ਮਚਾਇਆ ਹੋਇਆ ਹੈ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਨੇ। ਜਿਵੇਂ ਕਿ ਤੁਹਾਨੂੰ ਲੱਗਦਾ ਹੈ ਪਹਿਲਾਂ ਤੁਹਾਡਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਸੀ, ਤੁਹਾਡਾ ਚੱਲਦਾ ਹੋਇਆ ਕਾਰੋਬਾਰ ਰੁਕ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਆ ਜਾਂਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ ਤੁਹਾਡੇ ਕਾਰੋਬਾਰ ਨੂੰ ਜਾਂ ਘਰ ਪਰਿਵਾਰ ਨੂੰ, ਜਾਂ ਕੋਈ ਛੋਟਾ ਬੱਚਾ ਹੈ ਉਹਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੈ ਤੇ ਜਾਂ ਫਿਰ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੁਝ ਨਾ ਕੁਝ ਕੀਤਾ ਕਰਵਾਇਆ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਇੱਕ ਛੋਟੇ ਜਿਹੇ ਫਿਟਕੜੀ ਦੇ ਟੁਕੜੇ ਦੇ ਨਾਲ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ, ਕਦੋਂ ਕਰਨਾ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਫਿਟਕੜੀ ਦਾ ਛੋਟਾ ਜਿਹਾ ਟੁਕੜਾ ਲੈ ਕੇ ਇਸ ਥਾਂ ਤੇ ਤੁਸੀਂ ਪਾ ਦੇਣਾ, ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ। ਅੱਜ ਜੋ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਕਰਦੇ ਹੀ ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ, ਦੁਸ਼ਮਣ ਦੀ ਕਮਰ ਟੁੱਟੇਗੀ ਤੇ ਕਦੇ ਵੀ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਣਗੇ। ਤੁਹਾਡੇ ਦੁਸ਼ਮਣ ਦੇ ਦੁਆਰਾ ਕੋਈ ਵੀ ਕੀਤਾ ਕਰਾਇਆ ਤੁਹਾਡੇ ਉੱਪਰ ਹੋਵੇਗਾ, ਘਰ ਦੇ ਉੱਪਰ ਜਾਂ ਫਿਰ ਘਰ ਦੇ ਕਿਸੇ ਵੀ ਮੈਂਬਰ ਨੂੰ ਕੁਝ ਵੀ ਕਰਵਾ ਦਿੱਤਾ ਗਿਆ ਹੈ, ਤੁਹਾਡੇ ਵਪਾਰ ਨੂੰ ਬੰਨ੍ਹ ਦਿੱਤਾ ਗਿਆ ਹੈ, ਇਹ ਸਾਰੀਆਂ ਹੀ ਚੀਜ਼ਾਂ ਉਤਰ ਜਾਣਗੀਆਂ। ਫਿਟਕੜੀ ਦੇ ਇਸ ਛੋਟੇ ਜਿਹੇ ਉਪਾਅ ਨੂੰ ਕਰਨ ਨਾਲ ਤਾਂ ਇਹ ਉਪਾਅ ਤੁਸੀਂ ਆਪਣੇ ਵਪਾਰ ਸਫਲ ਤੇ ਵੀ ਤੁਸੀਂ ਕਰ ਸਕਦੇ ਹੋ। ਜਿੱਥੇ ਤੁਸੀਂ ਕੰਮ ਕਰਦੇ ਹੋ, ਜਿਹੜਾ ਤੁਹਾਡਾ ਵਪਾਰ ਦਾ ਸਥਾਨ ਹੈ, ਚਾਹੇ ਤੁਹਾਡੀ ਕੋਈ ਫੈਕਟਰੀ ਹੈ, ਕੋਈ ਸ਼ਾਪ ਹੈ, ਜੋ ਵੀ ਕਾਰੋਬਾਰ ਹੈ, ਤੁਹਾਡਾ ਆਪਣਾ ਕੋਈ ਬਿਜ਼ਨਸ ਹੈ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹੋ। ਤੇ ਦੂਸਰੀ ਚੀਜ਼, ਜੇਕਰ ਤੁਹਾਡਾ ਕੋਈ ਆਪਣਾ ਬਿਜ਼ਨਸ ਨਹੀਂ ਹੈ ਤਾਂ ਆਪਣੇ ਘਰ ਦੇ ਇਸ ਵਿੱਚ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ, ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦੇ ਨਾਲ ਇਹ ਵੀ ਦੁਰਘਟਨਾ ਹੁੰਦੀ ਹੈ ਕਿ ਅਚਾਨਕ ਉਹਨਾਂ ਦੇ ਕੋਲ ਪੈਸੇ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਸਾਡੇ ਘਰ ਦੇ ਵਿੱਚ ਅਚਾਨਕ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਣ, ਸਾਡੇ ਘਰ ਦੇ ਵਿੱਚ ਧਨ ਪੈਸੇ ਦੇ ਸੰਬੰਧੀ ਪ੍ਰੋਬਲਮ ਆਉਣ, ਘਰ ਦੇ ਜੋ ਮੈਂਬਰ ਨੇ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ। ਜਦੋਂ ਵੀ ਉਹ ਕਿਸੇ ਕੰਮ ਦੇ ਲਈ ਘਰ ਤੋਂ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਹਮੇਸ਼ਾ ਉਥੋਂ ਅਸਫਲਤਾ ਹੀ ਮਿਲਦੀ ਹੈ, ਸਿਹਤ ਵੀ ਉਹਨਾਂ ਦੀ ਖਰਾਬ ਰਹਿੰਦੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਇਸ ਤਰ੍ਹਾਂ ਦੇ ਜੀਵਨ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਕੀ ਹੁੰਦਾ ਹੈ ਕਿ ਬਹੁਤ ਵਾਰ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਦੁਸ਼ਮਣਾਂ ਦਾ ਹੀ ਹੱਥ ਹੁੰਦਾ ਹੈ, ਜੋ ਕਿ ਗੁਪਤ ਦੁਸ਼ਮਣ ਹੁੰਦੇ ਨੇ। ਪਿੱਠ ਦੇ ਪਿੱਛੇ ਵਾਰ ਕਰਦੇ ਨੇ, ਤੰਤਰ ਮੰਤਰ ਕਰਵਾਉਂਦੇ ਨੇ ਤੇ ਬਹੁਤ ਵਾਰ ਇੰਨੀ ਬੁਰੀ ਨਜ਼ਰ ਤੁਹਾਡੇ ਘਰ ਨੂੰ ਜਾਂ ਘਰ ਦੇ ਮੈਂਬਰਾਂ ਨੂੰ ਲੱਗ ਜਾਂਦੀ ਏ, ਜਿਸ ਦੇ ਚੱਲਦੇ ਤੁਹਾਡੇ ਘਰ ਵਿੱਚ ਹਰ ਚੀਜ਼ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਏ। ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਸਿਹਤ ਖਰਾਬ ਹੋ ਜਾਂਦੀ ਏ, ਪੈਸਾ ਵੀ ਬਰਬਾਦ ਹੋ ਰਿਹਾ ਹੁੰਦਾ ਹੈ ਤੇ ਸਫਲਤਾ ਵੀ ਕਿਸੇ ਨੂੰ ਨਹੀਂ ਮਿਲ ਰਹੀ ਹੁੰਦੀ। ਤੇ ਇਸ ਦੇ ਨਾਲ ਨਾਲ ਹੁਣ ਜੋ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਜਿਹਾ ਸਮਝ ਲਓ ਕਿ ਫਿਟਕੜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਖ ਲੈਂਦੀ ਏ ਤੇ ਤੁਰੰਤ ਤੁਹਾਡੇ ਘਰ ਦੇ ਵਿੱਚ ਤੁਸੀਂ ਦੇਖੋਗੇ ਕਿ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਜਿੰਨੇ ਵੀ ਬਲੋਕੇਜ ਤੁਹਾਡੇ ਜੀਵਨ ਦੇ ਵਿੱਚ ਆ ਰਹੇ ਨੇ ਪੈਸੇ ਨੂੰ ਲੈ ਕੇ, ਉਹ ਦੂਰ ਹੋਣਗੇ। ਉਪਾਅ ਨੂੰ ਕਰਨ ਦੇ ਲਈ ਤੁਸੀਂ ਲੈਣਾ ਇੱਕ ਫਿਟਕੜੀ ਦਾ ਟੁਕੜਾ, ਇੱਕ ਹਲਦੀ ਦਾ ਟੁਕੜਾ ਤੇ ਇੱਥੇ ਤੁਹਾਨੂੰ ਲੈਣਾ ਏ ਸਿਰਫ ਦੋ ਚੀਜ਼ਾਂ, ਇੱਕ ਫਿਟਕੜੀ ਦਾ ਟੁਕੜਾ ਤੇ ਇੱਕ ਹਲਦੀ ਦਾ ਟੁਕੜਾ। ਹੁਣ ਤੁਹਾਨੂੰ ਕੀ ਕਰਨਾ ਹੈ, ਘਰ ਵਿੱਚ ਜਿੰਨੇ ਵੀ ਮੈਂਬਰ ਨੇ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਸਮਝਾ ਦਿਓਗੇ ਕਿ ਜਦੋਂ ਵੀ ਅਸੀਂ ਇਹ ਉਪਾਅ ਕਰਾਂਗੇ ਤਾਂ ਸਾਨੂੰ ਕੋਈ ਵੀ ਰੋਕੇ ਟੋਕੇ ਨਾ ਤੇ ਨਾ ਹੀ ਸਾਨੂੰ ਕੋਈ ਡਿਸਟਰਬ ਕਰੇ। ਅਜਿਹੀਆਂ ਚੀਜ਼ਾਂ ਵਿੱਚ ਜੇਕਰ ਕੋਈ ਰੋਕ ਦਿੰਦਾ ਹੈ ਜਾਂ ਕੋਈ ਟੋਕ ਦਿੰਦਾ ਹੈ, ਕੁਝ ਕਹਿ ਦਿੰਦਾ ਹੈ, ਤਾਂ ਇਹ ਉਪਾਅ ਇੱਕਦਮ ਤੋਂ ਕੰਮ ਨਹੀਂ ਕਰਦੇ। ਘਰ ਦੇ ਮੈਂਬਰਾਂ ਨੂੰ ਪਹਿਲਾਂ ਹੀ ਤੁਸੀਂ ਸਮਝਾ ਦਿਓ ਕਿ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ। ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਫਿਟਕੜੀ ਦਾ ਟੁਕੜਾ ਤੁਹਾਨੂੰ ਆਪਣੇ ਹੱਥ ਦੇ ਵਿੱਚ ਲੈਣਾ ਹੈ ਤੇ ਆਪਣੇ ਘਰ ਦੇ ਹਰ ਕਮਰੇ ਦੇ ਵਿੱਚ ਤੁਹਾਨੂੰ ਇਸ ਫਿਟਕੜੀ ਦੇ ਟੁਕੜੇ ਨੂੰ ਲੈ ਕੇ ਘੁੰਮਣਾ ਹੈ। ਘਰ ਦੇ ਜਿੰਨੇ ਵੀ ਰੂਮ ਨੇ, ਜਿੰਨਾ ਵੀ ਘਰ ਦਾ ਵਿਹੜਾ ਹੈ, ਜਿੰਨੇ ਵੀ ਬਾਲਕੋਨੀ ਹੈ, ਸਭ ਜਗ੍ਹਾ ਤੇ ਤੁਹਾਨੂੰ ਇਸ ਫਿਟਕੜੀ ਦੇ ਟੁਕੜੇ ਨੂੰ ਲੈ ਕੇ ਘੁਮਾਉਣਾ ਹੈ।
ਜਿਵੇਂ ਕਿ ਤੁਸੀਂ ਆਪਣੇ ਹੱਥ ਤੇ ਮੁੱਠੀ ਦੇ ਵਿੱਚ ਲੈ ਕੇ ਹਰ ਇੱਕ ਜਗ੍ਹਾ ਤੇ ਹਰ ਇੱਕ ਕੋਨੇ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਆਉਣਾ ਹੈ ਤੇ ਨਾਲ ਨਾਲ ਇਹ ਵੀ ਬੋਲਦੇ ਜਾਣਾ ਹੈ ਕਿ ਜਿੰਨੀ ਵੀ ਨਜ਼ਰ ਹੋਵੇ, ਤੰਤਰ ਮੰਤਰ ਹੋਵੇ, ਕੋਈ ਬਲੈਕ ਮੈਜਿਕ ਕੀਤਾ ਕਰਾਇਆ ਹੋਵੇ, ਇਹ ਸਭ ਇਸ ਫਿਟਕੜੀ ਦੇ ਵਿੱਚ ਆ ਜਾਵੇ ਤੇ ਇਸ ਤਰ੍ਹਾਂ ਦੇ ਨਾਲ ਤੁਹਾਨੂੰ ਬੋਲਦੇ ਜਾਣਾ ਹੈ। ਤੇ ਫਿਰ ਜਦੋਂ ਤੁਸੀਂ ਪੂਰੇ ਘਰ ਦੇ ਵਿੱਚ ਘੁੰਮ ਲਓਗੇ, ਕਹਿਣ ਦਾ ਭਾਵ ਕਿ ਤੁਸੀਂ ਚੱਕਰ ਲਗਾ ਲਓਗੇ, ਤੇ ਇਸ ਫਿਟਕੜੀ ਦੇ ਟੁਕੜੇ ਨੂੰ ਲੈ ਕੇ ਤੁਹਾਨੂੰ ਕੀ ਬੋਲਣਾ ਹੈ ਕਿ ਫਿਟਕੜੀ ਦੀ ਤਰਫ ਦੇਖਦੇ ਹੋਏ, ਫਿਟਕੜੀ ਦੇ ਵੱਲ ਦੇਖਦੇ ਹੋਏ, ਜੋ ਵੀ ਮੇਰੇ ਘਰ ਦੇ ਵਿੱਚ ਖਰਾਬ ਚੀਜ਼ਾਂ ਨੇ ਜਾਂ ਮੇਰੇ ਜੀਵਨ ਦੇ ਵਿੱਚ ਪੈਸੇ ਦੀਆਂ ਰੁਕਾਵਟਾਂ ਚੱਲ ਰਹੀਆਂ ਨੇ, ਉਹ ਸਾਰੀ ਹੀ ਨਜ਼ਰ ਹੋਵੇ ਜਾਂ ਦੁਸ਼ਮਣ ਦੇ ਦੁਆਰਾ ਕੀਤਾ ਕਰਾਇਆ ਹੋਵੇ, ਸਭ ਕੁਝ ਇਸ ਫਿਟਕੜੀ ਦੇ ਟੁਕੜੇ ਦੇ ਨਾਲ ਮੇਰੇ ਘਰੋਂ ਬਾਹਰ ਚਲਾ ਜਾਵੇ। ਅਜਿਹਾ ਤੁਹਾਨੂੰ ਬੋਲਣਾ ਹੈ ਤੇ ਇਸ ਫਿਟਕੜੀ ਨੂੰ ਤੁਰੰਤ ਆਪਣੇ ਘਰੋਂ ਬਾਹਰ ਕਿਤੇ ਵੀ ਇਸ ਨੂੰ ਸੁੱਟ ਦੇਣਾ। ਤੁਸੀਂ ਕਿਸੇ ਨਾਲ ਵਗੈਰਾ ਐਰਾ ਵਗੈਰਾ ਕੋਈ ਗੱਲਬਾਤ ਨਹੀਂ ਕਰਨੀ। ਤੁਸੀਂ ਆਪਣੇ ਘਰ ਤੋਂ ਬਾਹਰ ਬਸ ਇਸ ਨੂੰ ਸੁੱਟ ਸਕਦੇ ਹੋ ਤੇ ਘਰ ਦੇ ਬਾਹਰ ਜਿਵੇਂ ਕਿ ਨਾਲੀ ਹੁੰਦੀ ਏ ਜਾਂ ਕੋਈ ਗੰਦਾ ਪਾਣੀ ਹੁੰਦਾ ਏ, ਤੁਸੀਂ ਉੱਥੇ ਵੀ ਇਸ ਨੂੰ ਸੁੱਟ ਸਕਦੇ ਹੋ। ਤੇ ਜਾਂ ਫਿਰ ਜਿੱਥੇ ਤੁਹਾਡੇ ਘਰ ਦੇ ਆਸ-ਪਾਸ ਕੋਈ ਮਿੱਟੀ ਤੁਹਾਡੇ ਘਰ ਦੇ ਆਸ-ਪਾਸ ਹੋਵੇ, ਜਿੱਥੇ ਤੁਸੀਂ ਇਸ ਨੂੰ ਆਸਾਨੀ ਦੇ ਨਾਲ ਪੁੱਟ ਸਕਦੇ ਹੋ, ਕੂੜੇ ਦੇ ਵਿੱਚ ਵੀ ਇਸ ਨੂੰ ਤੁਸੀਂ ਸੁੱਟ ਸਕਦੇ ਹੋ ਤੇ ਜਾਂ ਫਿਰ ਮਿੱਟੀ ਪੁੱਟ ਕੇ ਮਿੱਟੀ ਦੇ ਵਿੱਚ ਵੀ ਤੁਸੀਂ ਇਸ ਨੂੰ ਦਬਾ ਸਕਦੇ ਹੋ, ਕਿਉਂਕਿ ਇਹ ਜੋ ਫਿਟਕੜੀ ਏ ਸਭ ਕੁਝ ਆਪਣੇ ਨਾਲ ਤੁਹਾਡੇ ਘਰੋਂ ਬਾਹਰ ਲੈ ਜਾਵੇਗੀ। ਤੇ ਇਹ ਛੋਟਾ ਜਿਹਾ ਉਪਾਅ ਕਿਸੇ ਵੀ ਦਿਨ ਤੁਸੀਂ ਕਰੋ ਤੇ ਦੇਖੋ ਕਿਵੇਂ ਇਸ ਦਾ ਲਾਭ ਤੁਹਾਨੂੰ ਮਿਲਦਾ ਹੈ। ਇਸ ਦੇ ਨਾਲ ਇੱਕ ਛੋਟਾ ਜਿਹਾ ਕੰਮ ਤੁਹਾਨੂੰ ਹੋਰ ਵੀ ਕਰਨਾ ਹੈ। ਜਦੋਂ ਤੁਸੀਂ ਇਹ ਫਿਟਕੜੀ ਘੁਮਾ ਕੇ ਤੁਸੀਂ ਆਪਣੇ ਘਰ ਦੇ ਫਿਟਕੜੀ ਦੇ ਟੁਕੜੇ ਨੂੰ ਘੁਮਾ ਕੇ ਤੁਸੀਂ ਆਪਣੇ ਘਰ ਦੇ ਬਾਹਰ ਸੁੱਟ ਦੇਵੋਗੇ, ਉਸ ਦੇ ਬਾਅਦ ਤੁਹਾਨੂੰ ਤੁਰੰਤ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ ਤੇ ਥੋੜਾ ਜਿਹਾ ਪਾਣੀ ਤੁਸੀਂ ਲੈ ਲੈਣਾ ਹੈ ਤੇ ਉਸ ਦੇ ਵਿੱਚ ਹਲਦੀ ਪਾਓਗੇ। ਹਲਦੀ ਪਾਉਣ ਤੋਂ ਬਾਅਦ ਦੇ ਵਿੱਚ ਓਮ ਨਮੋ ਭਗਵਤੇ ਵਾਸੁਦੇਵਾਏ ਨਮਾ ਇਸ ਮੰਤਰ ਨੂੰ ਬੋਲਦੇ ਹੋਏ ਤੇ ਇਸ ਹਲਦੀ ਵਾਲੇ ਪਾਣੀ ਦਾ ਛਿੜਕਾਅ ਫਿਰ ਤੁਹਾਨੂੰ ਆਪਣੇ ਘਰ ਦੇ ਕੋਨੇ-ਕੋਨੇ ਦੇ ਵਿੱਚ ਕਰ ਦੇਣਾ। ਇਸ ਦੇ ਨਾਲ ਕੀ ਹੋਵੇਗਾ? ਪਹਿਲਾਂ ਤਾਂ ਤੁਸੀਂ ਆਪਣੇ ਘਰੋਂ ਨਜ਼ਰ ਨੂੰ, ਨੈਗੇਟਿਵ ਐਨਰਜੀ ਨੂੰ, ਦੁਸ਼ਮਣ ਦੇ ਦੁਆਰਾ ਕੀਤੇ ਕਰਾਏ ਤੰਤਰ ਮੰਤਰ ਨੂੰ ਕੱਢ ਦਿੱਤਾ ਹੈ। ਤੇ ਦੂਸਰੀ ਚੀਜ਼ ਕਿ ਜਦੋਂ ਤੁਸੀਂ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰ ਦੇਵੋਗੇ ਤਾਂ ਇਸ ਉਪਾਅ ਨੂੰ ਕਰਨ ਦੇ ਬਾਅਦ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਹੁਤ ਤੇਜ਼ੀ ਦੇ ਨਾਲ ਪੋਜ਼ਿਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਵੇਗੀ, ਰੁਕਣਾ ਸ਼ੁਰੂ ਹੋ ਜਾਵੇਗਾ। ਘਰ ਦੇ ਵਿੱਚ ਜਿਵੇਂ ਹੀ ਸਕਾਰਾਤਮਕ ਊਰਜਾ ਵੱਧਦੀ ਏ ਨਾ ਕਿ ਅਜਿਹੇ ਘਰ ਵਿੱਚ ਤਾਂ ਫਿਰ ਇੱਕਦਮ ਤੋਂ ਬਹੁਤ ਤੇਜ਼ੀ ਦੇ ਨਾਲ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਮਾਂ ਲਕਸ਼ਮੀ ਤੁਹਾਡੇ ਤੋਂ ਖੁਸ਼ ਹੋ ਜਾਂਦੀ ਹੈ ਤੇ ਸ਼੍ਰੀ ਹਰੀ ਵਿਸ਼ਨੂੰ ਵੀ ਤੁਹਾਡੇ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਨੇ। ਜਿੰਨੇ ਵੀ ਬਲੋਕੇਜ ਤੁਹਾਡੇ ਜੀਵਨ ਦੇ ਵਿੱਚ ਧਨ ਨੂੰ ਲੈ ਕੇ ਆ ਰਹੇ ਸਨ, ਉਹ ਦੂਰ ਹੋਣਾ ਸ਼ੁਰੂ ਹੋ ਜਾਂਦੇ ਆ। ਤੇ ਛੋਟਾ ਜਿਹਾ ਉਪਾਅ ਤੁਸੀਂ ਕਰੋ ਤੇ ਕਰਕੇ ਦੇਖੋ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਵਰਸਦਾ ਹੈ, ਕਿਵੇਂ ਤੁਸੀਂ ਰਾਤੋਂ ਰਾਤ ਮਹਾਧਨੀ ਬਣਦੇ ਹੋ। ਹਲਦੀ ਤਾਂ ਉਂਝ ਵੀ ਧਨ, ਸੁੱਖ, ਖੁਸ਼ਹਾਲੀ ਨੂੰ ਆਪਣੇ ਘਰ ਦੇ ਵੱਲ ਆਕਰਸ਼ਿਤ ਕਰਦੀ ਏ ਤੇ ਇਹ ਹਲਦੀ ਵਾਲਾ ਪਾਣੀ ਬਹੁਤ ਚਮਤਕਾਰ ਕਰੇਗਾ। ਤੇ ਜੋ ਫਿਟਕੜੀ ਦਾ ਉਪਾਅ ਇਹ ਤਾਂ ਅਜਿਹਾ ਸਮਝ ਲਓ ਕਿ ਤੁਹਾਡੇ ਦੁਸ਼ਮਣ ਦੀ ਆਕੜ ਕੱਢ ਦੇਵੇਗਾ। ਚਾਹੇ ਦੁਸ਼ਮਣ ਸਾਹਮਣੇ ਤੋਂ ਪਰੇਸ਼ਾਨ ਕਰ ਰਿਹਾ ਹੈ ਜਾਂ ਪਿੱਠ ਦੇ ਪਿੱਛੇ ਦੁਸ਼ਮਣ ਤੰਤਰ ਮੰਤਰ ਕਰਵਾ ਰਿਹਾ ਹੈ, ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰੋ। ਜੋ ਵਪਾਰੀ ਨੇ ਆਪਣਾ ਵਪਾਰ ਕਰਦੇ ਨੇ, ਉਹ ਲੋਕ ਇਸ ਉਪਾਅ ਨੂੰ ਆਪਣੀ ਦੁਕਾਨ ਤੇ ਜ਼ਰੂਰ ਕਰਨ ਤੇ ਫਿਰ ਦੇਖਣ ਕਿੰਨਾ ਲਾਭ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਮਿਲੇਗਾ ਤੇ ਕਿਵੇਂ ਦੁਸ਼ਮਣ ਤੁਹਾਡੇ ਜੀਵਨ ਤੋਂ ਦੂਰ ਹੁੰਦੇ ਚਲੇ ਜਾਣਗੇ। ਕਿਉਂਕਿ ਫਿਟਕੜੀ ਦੇ ਅੰਦਰ ਅਜਿਹੀਆਂ ਸ਼ਕਤੀਆਂ ਹੁੰਦੀਆਂ ਨੇ ਜੋ ਤੰਤਰ ਮੰਤਰ, ਜਾਦੂ ਟੂਣਾ, ਬਲੈਕ ਨਜ਼ਰ ਤੇ ਜਿੰਨੀਆਂ ਵੀ ਅਜਿਹੀਆਂ ਖਰਾਬ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਆਪਣੇ ਅੰਦਰ ਸੋਖ ਲੈਂਦੀ ਏ। ਤੇ ਇਸ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਫਿਟਕੜੀ ਦਾ ਟੁਕੜਾ ਲਟਕਾਉਂਦੇ ਹੋ ਜਾਂ ਫਿਰ ਜਿੱਥੇ ਤੁਸੀਂ ਵਪਾਰ ਕਰਦੇ ਹੋ ਉੱਥੇ ਜਿਵੇਂ ਹੀ ਤੁਹਾਡੀ ਦੁਕਾਨ ਦੇ ਵਿੱਚ ਐਂਟਰ ਕਰਦੇ ਹੋ ਉੱਥੇ ਮੁੱਖ ਦਵਾਰ ਤੇ ਜੇਕਰ ਉੱਥੇ ਇਸ ਨੂੰ ਲਟਕਾ ਦਿਓ ਜਾਂ ਫਿਰ ਰੱਖ ਦਿਓ ਕਿਸੇ ਵੀ ਤਰੀਕੇ ਦੇ ਨਾਲ, ਤਾਂ ਨਜ਼ਰ ਤੁਹਾਨੂੰ ਕਦੇ ਵੀ ਨਹੀਂ ਲੱਗੇਗੀ। ਕਹਿਣ ਦਾ ਭਾਵ ਕਿ ਤੁਹਾਡੇ ਕਾਰੋਬਾਰ ਨੂੰ, ਸ਼ੌਪ ਨੂੰ ਕਿਸੇ ਦੀ ਬੁਰੀ ਨਜ਼ਰ ਨਹੀਂ ਲੱਗੇਗੀ ਤੇ ਨਾ ਹੀ ਤੁਹਾਡੇ ਵਪਾਰ ਨੂੰ ਲੱਗਦੀ ਏ ਤੇ ਤੁਹਾਡੇ ਕਾਰਜਾਂ ਦੇ ਵਿੱਚ, ਤੁਹਾਡੇ ਕੰਮਾਂ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਤਾਂ ਇਹ ਛੋਟਾ ਜਿਹਾ ਉਪਾਅ ਤੁਸੀਂ ਵੀ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।
ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ।